ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨਵੇਂ ਸਾਲ ਦੀਆਂ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ ਹੋਣ। ਨਵਾਂ ਸਾਲ ਤੁਹਾਡੇ ਵਾਸਤੇ ਖੁਸ਼ੀਆਂ ਅਤੇ ਭਾਗਾਂ ਭਰਿਆ ਹੋਵੇ। ਅੱਜ ਤੁਹਾਨੂੰ ਲੈ ਕੇ ਆਏ ਹਾਂ ਛੇਹਰਟੇ ਸਾਹਿਬ ਜੀ ਦੇ ਦਰਸ਼ਨ ਕਰਾਉਣ। ਛੇਹਰਟਾ ਸਾਹਿਬ ਗੁਰਦੁਆਰਾ ਅੰਮ੍ਰਿਤਸਰ ਤੋਂ 7 ਕਿਲੋਮੀਟਰ ਦੀ ਦੂਰੀ ਅਤੇ ਗੁਰੂ ਦੀ ਵਡਾਲੀ ਦੇ ਬਿਲਕੁਲ ਨਜ਼ਦੀਕ ਹੀ ਹੈ। ਦਰਸ਼ਨੀ ਡਿਉਢੀ ਤੋਂ ਅੰਦਰ ਜਾਂਦੇ ਹੋਏ ਤੁਸੀਂ ਸਾਹਮਣੇ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰ ਸਕਦੇ ਹੋ। ਅੰਦਰ ਪਾਰਕਿੰਗ ਵਾਸਤੇ ਖੱਬੇ ਪਾਸੇ ਬਹੁਤ ਵੱਡੀ ਗਰਾਊਂਡ ਬਣੀ ਹੋਈ ਹੈ। ਤੁਸੀਂ ਆਪਣੀਆਂ ਕਾਰਾਂ ਵਗੈਰਾ ਉੱਥੇ ਪਾਰਕ ਕਰ ਸਕਦੇ ਜੋ ਤੇ ਲਾਗੇ ਹੀ ਮੋਟਰਸਾਈਕਲ ਦਾ ਪਾਰਕਿੰਗ ਦੀ ਜਗ੍ਹਾ ਵੀ ਬਣੀ ਹੋਈ ਹੈ। ਆ ਤੁਸੀਂ ਹੁਣ ਬੈਂਡ ਵਾਜੇ ਦੀ ਆਵਾਜ਼ ਸੁਣ ਸਕਦੇ ਹੋ। ਇਹ ਬੈਂਡ ਵਾਜੇ ਉਹ ਲੈ ਕੇ ਆਉਂਦੇ ਨੇ ਜਿਨ੍ਹਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ, ਖਾਸ ਕਰ ਬੱਚਿਆਂ ਦੀਆਂ ਮਨੋਕਾਮਨਾ। ਫਿਰ ਬੱਚਿਆਂ ਦਾ ਜਦੋਂ ਮੱਥਾ ਟਿਕਾਉਣ ਆਉਂਦੇ ਆ ਤਾਂ ਉਦੋਂ ਬੈਂਡ ਵਾਜਿਆਂ ਦੇ ਨਾਲ ਉਹ ਮੱਥਾ ਟਿਕਾਉਣ ਵਾਸਤੇ ਆਉਂਦੇ ਆ। ਤੇ ਇੱਥੇ ਦੂਰਾਂ ਨੇੜਿਆਂ ਤੋਂ ਸੰਗਤਾਂ ਜਿਹੜੀਆਂ ਆਉਂਦੀਆਂ ਨੇ, ਉਹ ਇੱਕ ਰਾਤ ਪਹਿਲੋਂ ਹੀ ਆ ਜਾਂਦੀਆਂ ਨੇ। ਦੀਵਾਨ ਹਾਲ ਬਣਿਆ ਹੋਇਆ ਵਾ, ਜਿੱਥੇ ਰਾਤ ਨੂੰ ਕਥਾ ਸੁਣਦੇ ਨੇ, ਕੀਰਤਨ ਸੁਣਦੇ ਨੇ ਤੇ ਅਗਲੇ ਦਿਨ ਫਿਰ ਤੜਕੇ ਸਵੇਰੇ ਸਵੇਰ ਮੱਥਾ ਟੇਕ ਕੇ ਉਹ ਵਾਪਸ ਆਪਣੇ ਘਰਾਂ ਨੂੰ ਮੁੜ ਜਾਂਦੇ ਨੇ। ਪੰਚਮੀ ਦੇ ਮੌਕੇ ਦੇ ਉੱਤੇ ਇੱਥੇ ਮੇਲਾ ਵੀ ਬਹੁਤ ਵੱਡਾ ਲੱਗਦਾ ਹੈ। ਮੇਲੇ ਦੇ ਕਾਰਨ ਦੁਕਾਨਦਾਰ ਇੱਕ ਦਿਨ ਪਹਿਲੋਂ ਆਣ ਕੇ ਆਪਣੀਆਂ ਦੁਕਾਨਾਂ ਸਜਾ ਲੈਂਦੇ ਨੇ ਤੇ ਫਿਰ ਮੇਲੇ ਵਾਲੇ ਦਿਨ ਇੱਥੇ ਬਹੁਤ ਤਰ੍ਹਾਂ ਦਾ ਸਮਾਨ ਵੇਖਣ ਨੂੰ ਮਿਲਦਾ ਵਾ, ਬੱਚਿਆਂ ਦੇ ਖਿਡੌਣੇ, ਘਰ ਦਾ ਫਿਰ ਵਰਤਣ ਵਾਲਾ ਸਮਾਨ, ਕੱਪੜੇ, ਹੋਰ ਵੀ ਬਹੁਤ ਕੁਛ। ਤੇ ਪੰਚਮੀ ਵਾਲੇ ਦਿਨ ਗੁਰਦੁਆਰਾ ਸਾਹਿਬ ਦੀ ਸ਼ੋਭਾ ਵੇਖਦਿਆਂ ਹੀ ਬਣਦੀ ਆ। ਵੈਸੇ ਤੇ ਸਾਡਾ ਜਿਹੜਾ ਛੇਹਰਟਾ ਸਾਹਿਬ ਆ, ਉਹ ਬਸੰਤ ਪੰਚਮੀ ਕਰਕੇ ਜ਼ਿਆਦਾ ਫੇਮਸ ਆ। ਬਸੰਤ ਪੰਚਮੀ ਜੋ ਕਿ ਮਾਘ ਦੇ ਮਹੀਨੇ ਵਿੱਚ ਲੱਗਦੀ ਆ, ਉਦੋਂ ਦੂਰਾਂ ਨੇੜਿਆਂ ਤੋਂ, ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਇੱਥੇ ਮੱਥਾ ਟੇਕਣ ਵਾਸਤੇ ਆਉਂਦੀਆਂ ਨੇ। ਹੁਣ ਅਸੀਂ ਆ ਗਏ ਹਾਂ ਇੱਥੇ ਜੋੜੇ ਜਮ੍ਹਾਂ ਕਰਾਉਣ। ਜੋੜੇ ਜਮ੍ਹਾਂ ਕਰਾ ਕੇ ਫਿਰ ਅਸੀਂ ਅੰਦਰ ਜਾਵਾਂਗੇ, ਦਰਬਾਰ ਸਾਹਿਬ ਮੱਥਾ ਟੇਕਾਂਗੇ। ਉਸ ਤੋਂ ਪਹਿਲਾਂ ਅਸੀਂ ਪ੍ਰਸ਼ਾਦ ਕਰਾਵਾਂਗੇ। ਹੱਥ ਸੁੱਚੇ, ਪੈਰ ਸੁੱਚੇ ਕਰਕੇ ਹੁਣ ਮੈਂ ਅੰਦਰ ਆ ਗਈ ਹਾਂ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਿਆ ਮੈਂ ਪ੍ਰਸ਼ਾਦ ਕਰਾਵਾਂਗੀ। ਪ੍ਰਸ਼ਾਦ ਦਾ ਕਾਊਂਟਰ ਖੱਬੇ ਪਾਸੇ ਪੈਂਦਾ ਵਾ। ਮੈਂ ਆਈ ਸਾਂ ਸ਼ਾਮ ਦੇ ਟਾਈਮ, ਉਦੋਂ ਭੀੜ ਥੋੜ੍ਹੀ ਘੱਟ ਗਈ ਸੀ। ਸਵੇਰ ਦੇ ਟਾਈਮ ਤੇ ਬਹੁਤ ਜ਼ਿਆਦਾ ਭੀੜ ਹੁੰਦੀ ਆ। ਤੇ ਹੁਣ ਪ੍ਰਸ਼ਾਦ ਕਰਵਾ ਕੇ ਫਿਰ ਅਸੀਂ ਉਹਦਾ ਭੋਗ ਲਗਾ ਕੇ ਫਿਰ ਚੱਲਾਂਗੇ ਅੰਦਰ ਮੱਥਾ ਟੇਕਣ। ਹੁਣ ਸਭ ਤੋਂ ਪਹਿਲਾਂ ਸਲਿੱਪ ਮੈਂ ਇੱਥੇ ਜਮ੍ਹਾਂ ਕਰਵਾ ਦਿੰਦੀ ਹਾਂ। ਆਹ ਇਹਦੇ ਵਿੱਚ ਸਲਿੱਪਾਂ ਸਾਰੇ ਜਮ੍ਹਾਂ ਕਰਾਉਣ ਡਏ ਆ। ਸਲਿੱਪਾਂ ਜਮ੍ਹਾਂ ਕਰਾ ਕੇ ਹੁਣ ਇੱਥੇ ਆਵੇ ਭੋਗ ਵਾਸਤੇ ਸਾਰੇ ਲਾਈਨ 'ਚ ਲੱਗੇ ਆ। ਉਸ ਤੋਂ ਬਾਅਦ ਆ ਵੇਖੋ, ਅਸੀਂ ਆ ਗਏ ਆ ਮੱਥਾ ਟੇਕਣ ਵਾਸਤੇ। ਹੁਣ ਇੱਥੇ ਥੋੜ੍ਹੀਆਂ ਥੋੜ੍ਹੀਆਂ ਸੰਗਤਾਂ ਨੂੰ ਮੱਥਾ ਟੇਕਣ ਵਾਸਤੇ ਅੰਦਰ ਲੰਘਣ ਦੇਣ ਡਏ ਸੀ। ਲਾਈਨ 'ਚ ਅਸੀਂ ਖਲੋਤੇ ਹਾਂ, ਕਿਉਂਕਿ ਫਿਰ ਇੱਕੇ ਵਾਰ ਜੇ ਸਾਰਿਆਂ ਨੂੰ ਲੰਘਾਉਣਗੇ ਤਾਂ ਕਾਫੀ ਰਸ਼ ਪੈ ਜਾਏਗਾ। ਇਸ ਕਰਕੇ ਥੋੜ੍ਹੇ ਥੋੜ੍ਹੇ ਕਰਕੇ ਜਿਹੜੇ ਸ਼ਰਧਾਲੂ ਉਹਨਾਂ ਨੂੰ ਅੰਦਰ ਲੰਘਾਉਣ ਡਏ ਆ। ਅੰਦਰ ਗੁਰੂ ਇਤਿਹਾਸ ਚੱਲਦਾ ਪਿਆ ਵਾ। ਇਹ ਇੱਕ ਇਤਿਹਾਸਿਕ ਗੁਰਦੁਆਰਾ ਹੋਣ ਕਾਰਨ ਸਵੇਰ ਦੇ ਟਾਈਮ ਮੁੱਖ ਵਾਕ ਦੀ ਕਥਾ ਸੁਣਾਈ ਜਾਂਦੀ ਹੈ ਤੇ ਫਿਰ ਸ਼ਾਮ ਦੇ ਟਾਈਮ ਜਿਹੜਾ ਗੁਰੂ ਇਤਿਹਾਸ ਸਾਂਝਾ ਕੀਤਾ ਜਾਂਦਾ ਹੈ। ਮੈਂ ਹੁਣ ਆ ਗਈ ਹਾਂ ਮੱਥਾ ਟੇਕਣ ਵਾਸਤੇ।
ਕਾਫੀ ਟਾਈਮ ਤੋਂ ਬਾਅਦ ਮੈਨੂੰ ਵਾਰੀ ਮਿਲੀ ਸੀ। ਹੁਣ ਮੱਥਾ ਟੇਕ ਕੇ ਫਿਰ ਅਸੀਂ ਚੱਲਾਂਗੇ ਸਰੋਵਰ ਵਾਲੇ ਸਾਈਡ। ਗੁਰੂ ਸਾਹਿਬ ਜੀ ਦੇ ਅੰਦਰ ਦਰਬਾਰ ਦੀ ਸ਼ੋਭਾ ਵੇਖਦਿਆਂ ਮਨ ਦੀ, ਵੇਖੋ ਕਿੱਡਾ ਸੋਹਣਾ ਰੁਮਾਲਾ ਸਾਹਿਬ ਚੜਾਇਆ ਹੋਇਆ ਵਾ। ਚਾਰ ਚੁਫੇਰੇ ਦੀ ਸ਼ੋਭਾ ਹੈ ਨਾ, ਬਹੁਤ ਸੋਹਣੀ ਲੱਗਦੀ ਆ। ਹੁਣ ਆ ਗਏ ਅਸੀਂ ਸਰੋਵਰ ਦੇ ਸਾਈਡ 'ਚ। ਹੁਣ ਇੱਥੇ ਕਰਾਂਗੇ ਪੰਜ ਇਸ਼ਨਾਨਾ। ਪੈਂਚਵੀਂ ਦੇ ਮੌਕੇ ਤੇ ਸ਼ਰਧਾਲੂ ਇੱਥੇ ਆ ਕੇ ਮੱਥਾ ਟੇਕਣ ਤੋਂ ਪਹਿਲਾਂ ਇਸ਼ਨਾਨ ਕਰਦੇ ਨੇ। ਇੱਕ ਸਾਈਡ ਤੇ ਲੇਡੀਜ਼ ਵਾਸਤੇ ਬਹੁਤ ਸੋਹਣਾ ਅਰੇਂਜਮੈਂਟ ਕੀਤਾ ਵਾ, ਪੁਲ ਪੂਰਾ ਇੱਕਦਮ ਕਵਰਡ। ਤੇ ਤੁਸੀਂ ਮੱਛੀਆਂ ਵੀ ਵੇਖ ਸਕਦੇ ਜੋ, ਇੱਥੇ ਰੰਗ ਬਰੰਗੀਆਂ ਮੱਛੀਆਂ ਵੇਖਣ ਨੂੰ ਮਿਲਦੀਆਂ ਨੇ। ਤੇ ਆ ਵੇਖੋ, ਮੈਂ ਪੰਜ ਇਸ਼ਨਾਨਾ ਕਰਕੇ ਫਿਰ ਤੁਹਾਨੂੰ ਲੈ ਕੇ ਚੱਲਦੀ ਹਾਂ ਛੇਹਰਟੇ ਸਾਹਿਬ ਦੇ ਛੇ ਮਾਲਿਆਂ ਦੇ ਖੂਹ ਦੇ ਦਰਸ਼ਨ ਕਰਾਉਣ, ਜਿਹਦਾ ਕਰਕੇ ਕਿ ਸਾਡਾ ਛੇਹਰਟਾ ਸਾਹਿਬ ਫੇਮਸ ਆ। ਛੇ ਮਾਲਿਆਂ ਦੇ ਖੂਹ ਦਾ ਕਰਕੇ ਇਹਦਾ ਨਾਮ ਛੇਹਰਟਾ ਪਿਆ ਵਾ। ਇਤਿਹਾਸ ਮੁਤਾਬਿਕ ਛੇਹਰਟਾ ਸਾਹਿਬ ਦੇ ਵਿੱਚ ਪਾਣੀ ਦੀ ਕਾਫੀ ਕਿੱਲਤ ਚੱਲਦੀ ਪਈ ਸੀ। ਉਸੇ ਵਕਤ ਗੁਰੂ ਹਰਗੋਬਿੰਦ ਪਾਤਸ਼ਾਹ ਸਾਹਿਬ ਜੀ ਦਾ ਜਨਮ ਹੋਇਆ ਸੀ। ਬੇਟੇ ਦੇ ਜਨਮ ਦੀ ਖੁਸ਼ੀ ਦੇ ਵਿੱਚ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਸੰਗਤਾਂ ਦੀ ਖੁਸ਼ੀ ਲਈ ਅਤੇ ਛੇਹਰਟਾ ਸਾਹਿਬ ਦੀ ਖੁਸ਼ਹਾਲੀ ਵਾਸਤੇ ਛੇ ਮਾਲਿਆਂ ਦੇ ਖੂਹ ਨੂੰ ਸਥਾਪਿਤ ਕੀਤਾ। ਉਸ ਤੋਂ ਬਾਅਦ ਪਾਣੀ ਦੀ ਸਮੱਸਿਆ ਵੀ ਦੂਰ ਹੋ ਗਈ ਤੇ ਖੇਤ ਵੀ ਆਂਦੇ ਹਰੇ ਭਰੇ ਹੋ ਗਏ। ਕਰੋ ਦਰਸ਼ਨ ਤੁਸੀਂ ਛੇਹਰਟਾ ਸਾਹਿਬ ਜੀ ਦੇ ਖੂਹ ਦੇ। ਆਹ ਦੇਖੋ, ਛੇ ਮਾਲਿਆਂ ਦਾ ਖੂਹ। ਹਾਲੇ ਵੀ ਬਿਲਕੁਲ ਇਹ ਨਵਾਂ ਹੀ ਲੱਗਦਾ ਹੈ, ਇੰਨੇ ਸਾਲ ਬੀਤ ਗਏ ਨੇ, ਵੇਖਣ ਤੋਂ ਪਤਾ ਹੀ ਨਹੀਂ ਲੱਗਦਾ। ਇਸ ਖੂਹ ਤੋਂ ਹੀ ਟੂਟੀਆਂ ਤੇ ਡਾਇਰੈਕਟ ਕਨੈਕਸ਼ਨ ਕੀਤਾ ਗਿਆ ਵਾ, ਜਿੱਥੇ ਪਾਣੀ ਆਉਂਦਾ ਪਿਆ ਵਾ।
ਇਹ ਖੂਹ ਦਾ ਹੀ ਪਾਣੀ ਆ। ਇਹ ਤੁਸੀਂ ਜਲ ਛਕ ਵੀ ਸਕਦੇ ਜੋ ਤੇ ਆਪਣੇ ਬੋਟਲਾਂ 'ਚ ਪਾ ਕੇ ਆਪਣੇ ਘਰ ਵਾਸਤੇ ਵੀ ਲੈ ਕੇ ਜਾ ਸਕਦੇ ਜੋ। ਆਹ ਨਿਸ਼ਾਨ ਸਾਹਿਬ ਜੀ ਦੇ ਕਰੋ ਦਰਸ਼ਨ।
ਪੈਂਚਵੀਂ ਵਾਲੇ ਦਿਨ ਬਹੁਤ ਵੱਡਾ ਮੇਲਾ ਵੀ ਲੱਗਦਾ ਵਾ, ਜਿਸ ਦਾ ਵਲੌਗ ਮੈਂ ਜਲਦੀ ਹੀ ਲਿਆ ਕੇ ਤੁਹਾਡੇ ਸਾਹਮਣੇ ਪੇਸ਼ ਕਰਾਂਗੀ।
ਨਿਸ਼ਾਨ ਸਾਹਿਬ ਜੀ ਦੇ ਦਰਸ਼ਨ ਕਰਨ ਤੋਂ ਉਪਰੰਤ ਫਿਰ ਮੈਂ ਕਾਊਂਟਰ ਤੇ ਗਈ ਸਾਂ ਪ੍ਰਸ਼ਾਦ ਲੈਣ। ਜੇ ਤੁਹਾਨੂੰ ਮੇਰਾ ਇਹ ਵੀਡੀਓ ਪਸੰਦ ਆਇਆ ਹੋਵੇ ਤੇ ਲਾਈਕ, ਸ਼ੇਅਰ ਜ਼ਰੂਰ ਕਰਿਓ ਤੇ ਸਬਸਕ੍ਰਾਈਬ ਕਰਿਓ ਮੇਰੇ ਚੈਨਲ ਨੂੰ। ਮਿਲਾਂਗੀ ਫੇਰ ਇੱਕ ਨਵੇਂ ਵਲੌਗ 'ਚ। ਸਤਿ ਸ਼੍ਰੀ